ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਰੇਵੀ ਵਾਲਾ ਪਾਸਤਾ, ਜਿਹਦੇ ਲਈ ਆਪਾਂ ਨੇ ਲਿਆ ਪਾਸਤਾ, ਨਾਲ ਆਪਾਂ ਲਿਆ ਪਿਆਜ਼ ਤੇ ਸ਼ਿਮਲਾ ਮਿਰਚਾਂ ਨੂੰ ਆਪਾਂ ਬਰੀਕ ਕੱਟ ਲਿਆ। ਤੇ ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਪਹਿਲਾਂ ਪਾਣੀ ਨੂੰ ਗਰਮ ਕਰ ਲੈਣਾ। ਜਦੋਂ ਇਹ ਗਰਮ ਹੋ ਗਿਆ, ਉਸ ਤੋਂ ਬਾਅਦ ਆਪਾਂ ਐਡ ਕਰ ਲਵਾਂਗੇ ਵਿੱਚ ਪਾਸਤਾ ਤੇ ਥੋੜ੍ਹਾ ਜਿਹਾ ਨਮਕ ਪਾ ਲੈਣਾ ਤੇ ਥੋੜ੍ਹਾ ਜਿਹਾ ਪਾਇਆ ਆਪਾਂ ਤੇਲ। ਹੁਣ ਇਹਨੂੰ ਪੱਕਣ ਦੇ ਲਈ ਆਪਾਂ ਰੱਖ ਦੇਣਾ। ਤੇ ਨਾਲ ਆਪਾਂ ਸਾਈਡ 'ਤੇ ਇੱਕ ਫਰਾਈ ਪੈਨ ਲਿਆ, ਜਿਹਦੇ 'ਚ ਆਪਾਂ ਥੋੜ੍ਹਾ ਜਿਹਾ ਤੇਲ ਪਾਇਆ ਤੇ ਨਾਲ ਹੀ ਐਡ ਕਰ ਲਵਾਂਗੇ ਥੋੜ੍ਹਾ ਜਿਹਾ ਬਟਰ। ਬਟਰ ਨੂੰ ਵੀ ਪਹਿਲਾਂ ਆਪਾਂ ਚੰਗੀ ਤਰ੍ਹਾਂ ਪਿਘਲਾ ਲੈਣਾ ਤੇਲ 'ਚ। ਹੁਣ ਆਪਾਂ ਐਡ ਕੀਤਾ ਲਸਣ, ਚਾਰ ਕੁ ਪੋਥੀਆਂ ਆਪਾਂ ਪਾਈਆਂ ਨੇ ਤੇ ਨਾਲ ਹੀ ਆਪਾਂ ਐਡ ਕਰ ਲਵਾਂਗੇ ਪਿਆਜ਼। ਦੋ ਤਿੰਨ ਮਿੰਟ ਆਪਾਂ ਪਿਆਜ਼ ਨੂੰ ਬਸ ਭੁੰਨਣਾ ਤੇ ਉਸ ਤੋਂ ਬਾਅਦ ਜਿਹੜੀਆਂ ਹਰੀਆਂ ਸਬਜ਼ੀਆਂ ਆਪਾਂ ਕੱਟੀਆਂ, ਸਬਜ਼ੀ ਕੋਈ ਵੀ ਲੈ ਸਕਦੇ ਹੋ, ਜ਼ੁਕੀਨੀ ਲੈ ਸਕਦੇ ਹਾਂ ਜਾਂ ਬਰੋਕਲੀ ਲੈ ਸਕਦੇ ਹਾਂ, ਕੋਈ ਵੀ। ਆਪਣੇ ਕੋਲ ਸ਼ਿਮਲਾ ਮਿਰਚਾਂ ਪਈਆਂ ਸੀਗੀਆਂ ਤੇ ਆਪਾਂ ਉਹ ਐਡ ਕਰ ਲਈਆਂ। ਹੁਣ ਆਪਾਂ ਦਸ ਕੁ ਮਿੰਟ ਦੇ ਲਈ ਢੱਕ ਕੇ ਇਹਨੂੰ ਮੀਡੀਅਮ ਫਲੇਮ 'ਤੇ ਪਕਾ ਲੈਣਾ। ਸਬਜ਼ੀਆਂ ਆਪਣੀਆਂ ਹਾਫ ਕੁੱਕ ਹੋ ਗਈਆਂ, ਹੁਣ ਐਡ ਕਰ ਦੇਵਾਂਗੇ ਵਿੱਚ ਟਮਾਟਰ ਤੇ ਨਾਲ ਆਪਾਂ ਪਾਇਆ ਥੋੜ੍ਹਾ ਜਿਹਾ ਕਾਜੂ। ਕਾਜੂਆਂ ਦੇ ਨਾਲ ਜਿਹੜੀ ਗਰੇਵੀ ਆ ਇਹ ਬਹੁਤ ਜ਼ਿਆਦਾ ਵਧੀਆ ਬਣਦੀ ਆ। ਨਾਲ ਆਪਾਂ ਐਡ ਕਰ ਲਿਆ ਥੋੜ੍ਹਾ ਜਿਹਾ ਨਮਕ। ਹੁਣ ਫੇਰ ਢੱਕ ਕੇ ਪੰਜ ਤੋਂ ਸੱਤ ਮਿੰਟ ਦੇ ਲਈ ਭੁੰਨ ਲਵਾਂਗੇ। ਇੱਧਰ ਪਾਸਤਾ ਵੀ ਉਬਲ ਗਿਆ ਸੀ ਆਪਣਾ ਤੇ ਆਪਾਂ ਇੱਦਾਂ ਛਾਲਣੀ 'ਚ ਕੱਢ ਕੇ ਦੋ ਤਿੰਨ ਵਾਰ ਆਪਾਂ ਹੁਣ ਧੋ ਲਿਆ ਇਹਨੂੰ। ਸਬਜ਼ੀਆਂ ਵੀ ਐਨ ਪੱਕ ਗਈਆਂ। ਹੁਣ ਆਪਾਂ ਇਹਦੀ ਇੱਕ ਪਿਊਰੀ ਜਿਹੀ ਬਣਾ ਲੈਣੀ ਆ। ਇੱਦਾਂ ਜਿਹੜੀ ਸਾਰੀਆਂ ਸਬਜ਼ੀਆਂ ਨੇ ਆਪਾਂ ਗ੍ਰਾਈਂਡ ਕਰ ਲੈਣੀਆਂ, ਇੱਕ ਥਿੱਕ ਜਿਹਾ ਪੇਸਟ ਤਿਆਰ ਹੋ ਜਾਊਗਾ। ਹੁਣ ਆਪਾਂ ਸੇਮ ਫਰਾਈ ਪੈਨ ਦੇ ਵਿੱਚ ਬਟਰ ਲਿਆ ਏ ਤੇ ਨਾਲ ਆਪਾਂ ਫਲੇਵਰ ਦੇ ਲਈ ਐਡ ਕੀਤਾ ਜੀਰਾ। ਇੱਥੇ ਆਪਾਂ ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾਇਆ ਅੱਧਾ ਕੁ ਚਮਚਾ ਤੇ ਜਿਹੜੀਆਂ ਸਬਜ਼ੀਆਂ ਆਪਾਂ ਗ੍ਰਾਈਂਡ ਕਰ ਲਈਆਂ ਸੀ ਉਹਨਾਂ ਨੂੰ ਵੀ ਪਾਤਾ। ਚੰਗੀ ਤਰ੍ਹਾਂ ਪਹਿਲਾਂ ਇਹਨੂੰ ਮਿਕਸ ਕਰ ਲਵਾਂਗੇ ਤੇ ਨਾਲ ਹੀ ਆਪਾਂ ਪਾ ਲਵਾਂਗੇ ਹਲਕਾ ਜਿਹਾ ਨਮਕ। ਥੋੜ੍ਹਾ ਜਿਹਾ ਆਪਾਂ ਨੇ ਔਰੀਗੈਨੋ ਲਿਆ ਏ ਤੇ ਪੀਸੀ ਹੋਈ ਕਾਲੀ ਮਿਰਚ ਲਈ ਆ।
ਤੇ ਨਾਲ ਲਈ ਆਪਾਂ ਨੇ ਸੀਜ਼ਨਿੰਗ, ਇਹ ਕੋਈ ਵੀ ਲੈ ਸਕਦੇ ਹਾਂ। ਥੋੜ੍ਹੀ ਜਿਹੀ ਆਪਾਂ ਨੇ ਪਾਈ ਆ ਟੋਮੈਟੋ ਕੈਚਅਪ, ਇੱਥੇ ਕੋਈ ਹੋਰ ਕਰੀਮ ਤੁਸੀਂ ਪਾਉਣੀ ਚਾਹੁੰਦੇ ਆ ਤਾਂ ਉਹ ਵੀ ਪਾ ਸਕਦੇ ਆ। ਤੇ ਹੁਣ ਦੋ ਕੁ ਮਿੰਟ ਆਪਾਂ ਹੋਰ ਪਕਾਇਆ, ਫਿਰ ਆਪਾਂ ਵਿੱਚ ਐਡ ਕਰ ਲਵਾਂਗੇ ਪਾਸਤਾ। ਪਾਸਤਾ ਐਡ ਕਰਨ ਤੋਂ ਬਾਅਦ ਆਪਾਂ ਇੱਕ ਮਿੰਟ ਲਈ ਬਸ ਇੱਦਾਂ ਸਾਰੀਆਂ ਪਾਸਤੇ ਨੂੰ ਮਿਕਸ ਕਰ ਲੈਣਾ ਤੇ ਉਸ ਤੋਂ ਬਾਅਦ ਗੈਸ ਬਿਲਕੁਲ ਬੰਦ ਕਰਕੇ ਤੇ ਇੱਕ ਜਾਂ ਦੋ ਮਿੰਟ ਲਈ ਆਪਾਂ ਢੱਕ ਕੇ ਰੱਖ ਦੇਣਾ ਤੇ ਪਾਸਤਾ ਫਿਰ ਬਣ ਕੇ ਤਿਆਰ ਆ। ਇਸ ਤਰੀਕੇ ਨਾਲ ਜਿਹੜਾ ਗਰੇਵੀ ਵਾਲਾ ਪਾਸਤਾ ਬਹੁਤ ਵਧੀਆ ਬਣਦਾ, ਨਾਲੇ ਸਬਜ਼ੀਆਂ ਜਿਹੜੀਆਂ ਉਹ ਖਾ ਹੋ ਜਾਂਦੀਆਂ ਨੇ। ਹੁਣ ਆਪਾਂ ਉੱਪਰ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਈ ਆ ਤੇ ਲਓ ਜੀ, ਪਾਸਤਾ ਆਪਣਾ ਬਣ ਕੇ ਤਿਆਰ ਆ। ਤੁਸੀਂ ਕੈਚਅਪ ਨਾਲ ਜਾਂ ਵਿਦਆਊਟ ਕੈਚਅਪ ਕਿਵੇਂ ਵੀ ਲੈ ਸਕਦੇ ਆ। ਇਸ ਤਰ੍ਹਾਂ ਬਣਾ ਕੇ ਤੁਸੀਂ ਟਰਾਈ ਕਰਕੇ ਦੇਖਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.